ਮਹਾਂਪੁਰਖ ਹੰਸਾਲੀ ਵਾਲਿਆਂ ਦਾ ਬੜਾ ਸੁੰਦਰ ਬਚਨ ਆਉਂਦਾ। ਪਹਿਲਾਂ ਪਹਿਲਾਂ ਤੇ ਪਤਾ ਨਹੀਂ ਸੀ ਵੀ ਇਹ ਸੰਤ ਕਿਹੜੇ ਨੇ। ਤਾਂ ਜਦੋਂ ਬਾਬਾ ਜੀ ਨੂੰ ਦਸਤਾਰਬੰਦੀ ਹੋਈ ਤਾਂ ਬਾਬਾ ਜੀ ਦੇ ਨਾਲ ਅਸੀਂ ਗਏ ਸਾਰੇ ਸੰਤ ਗਿਆਨੀ ਹਰਨਾਮ ਸਿੰਘ ਜੀ ਦੇ ਨਾਲ। ਉਦੋਂ ਪਤਾ ਲੱਗਾ ਵੀ ਇਹ ਵੀ ਕੋਈ ਸੰਤ ਨੇ, ਤੇ ਕਹਿੰਦੇ ਜੀ ਬੜੀ ਕਮਾਈ ਵਾਲੇ ਸੰਤ ਨੇ। ਇਸ ਤਰ੍ਹਾਂ ਹੰਸਾਲੀ ਵਾਲੇ ਸੰਤ ਮਹਾਂਪੁਰਸ਼ ਕਿੰਨੇ ਕਿੰਨੇ ਮਹਾਂਪੁਰਸ਼ ਸਾਧ ਸੰਗਤ ਜੀ ਹੋਏ। ਬਾਬਾ ਜੈਮਲ ਸਿੰਘ ਜੀ ਸੈਂਪਲੀ ਸਾਹਿਬ, ਭਾਈ ਰਵਿੰਦਰ ਸਿੰਘ ਜੀ ਮਾਵੀ ਬੈਠੇ ਨੇ, ਮਹਾਂਪੁਰਸ਼ਾਂ ਦੇ ਛੋਟੇ ਸੁਪੁੱਤਰ। ਪਹਿਲਾਂ ਇਹ ਵੀ ਨਹੀਂ ਸੀ ਪਤਾ ਵੀ ਸੰਤਾਂ ਦਾ ਪਰਿਵਾਰ ਹੈ, ਕਿੰਨੇ ਸੁਪੁੱਤਰ ਨੇ। ਤਾਂ ਜਦੋਂ ਮਹਾਂਪੁਰਸ਼ਾਂ ਦਾ ਸ਼ਹੀਦਾਂ ਦਾ ਜੋੜ ਮੇਲਾ ਵੱਡਾ ਕਰਕੇ ਮਨਾਉਣਾ ਸ਼ੁਰੂ ਕੀਤਾ, ਇਹ ਉਦੋਂ ਦੀ ਗੱਲ ਹੈ ਵੀ ਭਾਈ ਸਾਹਿਬ ਭਾਈ ਈਸ਼ਰ ਸਿੰਘ ਜੀ, ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਉਹ ਸਾਰਿਆਂ ਨੂੰ ਭੁਲੇਖਾ ਪੈਂਦਾ ਨਾ ਭਾਈ ਇੰਦਰਜੀਤ ਸਿੰਘ ਜੀ ਸੰਤਾਂ ਵਰਗਾ ਮਹਾਂਦਰਾ। ਉਹ ਕਹਿੰਦੇ ਵੀ ਜਿਹੜੇ ਨਵੇਂ ਸਿੰਘ ਹੁੰਦੇ ਨਾ ਜਥੇ 'ਚ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਉਦੋਂ ਪਤਾ ਲੱਗਾ। ਤਾਂ ਮਹਾਂਪੁਰਖ ਜਦੋਂ ਸੈਂਪਲੀ ਸਾਹਿਬ ਗਏ, ਦੇਖੋ 10,000 ਸੰਗਤ ਨੂੰ ਅੰਮ੍ਰਿਤ ਛਕਾਇਆ ਸੰਤ ਬਾਬਾ ਜਰਨੈਲ ਸਿੰਘ ਜੀ ਇੱਕ ਦਿਨ 'ਚ। ਉਹ ਜਿੰਨੀ ਸੇਵਾ ਸੀ ਬਾਬਾ ਜੈਮਲ ਸਿੰਘ ਜੀ ਨੇ ਕੀਤੀ। ਔਰ ਗੁਰਮੁਖ ਪਿਆਰੇ ਬਾਬਾ ਬੰਤਾ ਸਿੰਘ ਜੀ, ਬਾਬਾ ਜੈਮਲ ਸਿੰਘ ਜੀ, ਇਹ ਭੂਰੀ ਵਾਲੇ ਨਹੀਂ ਜੀ, ਸੈਂਪਲੀ ਸਾਹਿਬ ਵਾਲਿਆਂ ਦੀ ਗੱਲ ਕਰਦੇ। ਉਹਨਾਂ ਤੋਂ ਬਾਅਦ ਬਾਬਾ ਬੰਤਾ ਸਿੰਘ ਜੀ। ਸੋ ਉਹ ਕਮੇਟੀ ਬਣ ਗਈ, ਫਿਰ ਆਪ ਜੀ ਨੂੰ ਪਤਾ ਹੀ ਆ ਫਿਰ ਕੀ ਹੁੰਦਾ। ਤਾਂ ਉਹ ਸੰਤਾਂ ਦਾ ਉਹਨਾਂ ਨੇ ਬਾਬਾ ਬੰਤਾ ਸਿੰਘ ਜੀ ਦਾ ਦਰਵਾਜ਼ਾ ਭੰਨ ਲਿਆ। ਨਿਕਲਣਾ ਵਿੱਚੋਂ ਕੀ ਸੀ, ਇੱਕ ਕਛਹਿਰਾ ਟੰਗਿਆ ਸੀ, ਇੱਕ ਪਰਨਾ ਸੀ। ਉਹਨਾਂ ਦਾ ਇਰਾਦਾ ਪਤਾ ਨਹੀਂ ਸਾਧ ਕਿੰਨਾ ਕੁ ਸੋਨਾ ਜੋੜ ਕੇ ਬੈਠਾ ਹੋਣਾ। ਤਾਂ ਉਹ ਫਿਰ ਨਾਰਾਜ਼ ਹੋ ਗਏ ਵੀ ਜੇ ਹੁਣ ਤੁਸੀਂ ਜਿੰਦਰਾ ਹੀ ਭੰਨ ਲਿਆ ਤਾਂ ਫਿਰ ਕਾਹਦਾ ਇਤਬਾਰ ਰਹਿ ਗਿਆ। ਫਿਰ ਉਹ ਦੂਜੇ ਪਿੰਡ ਚਲੇ ਗਏ। ਤਾਂ ਭਾਈ ਰਵਿੰਦਰ ਸਿੰਘ ਜੀ ਬੈਠੇ ਨੇ। ਤਾਂ ਉਸ ਪਿੰਡ 'ਚ ਸਭ ਤੋਂ ਪਹਿਲਾਂ ਪਸ਼ੂ ਮਰਨੇ ਸ਼ੁਰੂ ਹੋਏ, ਜਿੱਥੇ ਸੰਤਾਂ ਨੇ 10,000 ਸੰਗਤ ਨੂੰ ਅੰਮ੍ਰਿਤ ਛਕਾਇਆ ਨਾ। ਉਹਦੇ ਬਾਅਦ ਫਿਰ ਬਜ਼ੁਰਗਾਂ ਦੀ ਵਾਰੀ ਆਈ। ਉਹ ਤਾਂ ਸੁੱਖ ਦੇ ਨਾਲ ਅੱਗੇ ਹੀ ਉਹਨਾਂ ਦੀ ਜਿੰਨੀ ਸੇਵਾ ਹੋ ਜੇ ਥੋੜ੍ਹੀ ਹੈ, ਜਦੋਂ ਫਲ ਪੱਕ ਹੀ ਗਿਆ ਨਾ ਵੀ ਤੋੜ ਟੁੱਟਣਾ ਹੀ ਟੁੱਟਣਾ ਹੈ। ਉਹਦੇ ਬਾਅਦ ਫਿਰ ਵੀ ਨਾ ਹਿੱਲੇ, ਉਹਨਾਂ ਦਾ ਇਰਾਦਾ ਕੋਈ ਨਹੀਂ। ਫਿਰ ਜਦੋਂ ਨੌਜਵਾਨਾਂ ਨੂੰ ਹੱਥ ਪਿਆ ਨਾ, ਨਿੱਕੇ ਨਿੱਕੇ ਬੱਚਿਆਂ ਨੂੰ ਹੱਥ ਪਿਆ, ਫੇਰ ਹਿੱਲੇ ਵੀ ਕੋਈ ਗਲਤੀ ਹੋਈ ਸਾਡੇ, ਪਹਿਲਾਂ ਨਹੀਂ ਮੰਨੇ। ਇਸ ਕਰਕੇ ਬਜ਼ੁਰਗਾਂ ਨੂੰ ਬੇਨਤੀ ਕਰੋ, ਘੱਟ ਹੀ ਯਕੀਨ ਕਰਿਆ ਕਰੋ, ਆਪਦਾ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਇਹ ਨਹੀਂ ਕਿਸੇ ਦੇ ਸਕੇ ਹੈਗੇ ਆਉਣ ਵਾਲੇ। ਤੇ ਜਦੋਂ ਇਹਨਾਂ ਦੀ ਵਾਰੀ ਆਈ ਤੇ ਫੇਰ ਬੜੇ, ਫਿਰ ਸੰਤ ਹੰਸਾਲੀ ਵਾਲਿਆਂ ਦੇ ਪਾਸ ਚਲੇ ਗਏ ਸਾਰੇ ਤੇ ਜਾ ਕੇ ਬੇਨਤੀ ਕੀਤੀ। ਉਹਨਾਂ ਦਾ ਸਿਸਟਮ ਬਹੁਤ ਵੱਡਾ ਸੀ। ਸੋ ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਫਿਰ ਆਖਿਆ ਵੀ ਜਾਓ ਉਹਨਾਂ ਨੂੰ ਲਿਆਓ।
ਫਿਰ ਮਾਫੀ ਮੰਗੀ, ਕਹਿੰਦੇ ਨਹੀਂ ਰਹਿਣਾ ਤਾਂ ਨਹੀਂ ਆ, ਪਰ ਹੁਣ ਜੇ ਸੰਤਾਂ ਬਚਨ ਕੀਤਾ ਤਾਂ ਨੱਥਲਪੁਰੇ ਵਾਲੇ ਸੰਤ ਸੈਂਪਲੀ ਸਾਹਿਬ ਵਾਲੇ ਬਾਬਾ ਬੰਤਾ ਸਿੰਘ ਜੀ ਤੇ ਉਧਰੋਂ ਸੰਤ ਹੰਸਾਲੀ ਵਾਲੇ ਆਏ। ਫਿਰ ਉੱਥੇ ਸਮਾਗਮ ਹੋਇਆ ਬਹੁਤ ਵੱਡਾ, ਅਰਦਾਸ ਕੀਤੀ ਮਹਾਰਾਜ ਦੇ। ਪਿੰਡ ਵਾਲਿਆਂ ਨੇ ਸੰਤਾਂ ਤੋਂ ਮਾਫੀ ਮੰਗੀ। ਸੋ ਸਾਧ ਸੰਗਤ ਜੀ, ਐਸੇ ਮਹਾਂਪੁਰਸ਼ ਹੰਸਾਲੀ ਵਾਲੇ, ਸਾਰਾ ਇਲਾਕਾ ਹੀ ਉਹਨਾਂ ਦੇ ਪਾਸ ਜਾਂਦਾ ਸੀ। ਭਰਤਗੜ੍ਹ ਦੇ ਵਿੱਚ ਜਨਮ ਹੋਇਆ। ਤਾਂ।